ਹਾਂਜੀ, ਸਤਿ ਸ੍ਰੀ ਅਕਾਲ ਜੀ, back to my channel Raja Anandpuria. ਹੋਰ ਸਾਰੇ ਕਿੱਦਾਂ, ਠੀਕ ਠਾਕ ਜੀ? I hope ਕਿ ਤੁਸੀਂ ਠੀਕ ਹੀ ਹੋਵੋਗੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ ਜੀ ਕਿਲ੍ਹਾ ਤਾਰਾਗੜ੍ਹ ਸਾਹਿਬ ਗੁਰਦੁਆਰੇ ਦੇ, ਜਿਹੜਾ ਕਿ ਕਾਫੀ ਸੰਗਤਾਂ ਨੂੰ ਰਸਤੇ ਬਾਰੇ ਨਹੀਂ ਪਤਾ, ਆਪਾਂ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੁਸੀਂ ਇੱਧਰ ਦੇਖ ਸਕਦੇ ਹੋ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਇੱਧਰ ਦੇਖ ਸਕਦੇ ਹੋ ਅੱਠਵਾਂ ਅਜੂਬਾ, ਤੇ ਨਾਲ ਹੀ ਇੱਥੋਂ ਲਿੰਕ ਰੋਡ ਜਿਹੜਾ ਜਾ ਰਿਹਾ ਹੈ, ਉੱਪਰ ਵਾਲਾ ਰੋਡ ਜਾ ਰਿਹਾ ਜੀ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ, ਉੱਪਰ ਵਾਲਾ ਰੋਡ ਜਾ ਰਿਹਾ। ਇਸ ਰੋਡ ਤੇ ਅਸੀਂ ਪੂਰੀ ਵੀਡੀਓ ਬਣਾਵਾਂਗੇ, ਕਿੱਧਰੋਂ ਕਿੱਧਰ ਮੁੜਨਾ, ਤੇ ਨਾਲ ਹੀ ਵੀਡੀਓ ਤੇ ਜੁੜੇ ਰਹੋ। ਇਹ ਥੱਲੇ ਵਾਲਾ ਜਿਹੜਾ ਰੋਡ ਜਾ ਰਿਹਾ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾ ਰਿਹਾ। ਆਹ ਜਿਹੜਾ ਰੋਡ ਤੁਸੀਂ ਲਿੰਕ ਰੋਡ ਹੈ, ਇਹ ਰੋਡ ਤੇ ਗੁਰਦੁਆਰਾ ਸਾਹਿਬ ਆਏਗਾ। ਇੱਥੋਂ ਜਿਹੜਾ ਰੋਡ ਇਹ ਜਾ ਰਿਹਾ, ਇਹ ਜਾ ਰਿਹਾ ਤਾਰਾਗੜ੍ਹ ਸਾਹਿਬ। ਤੇ ਵੀਡੀਓ ਰੋਡ ਦੀ ਪੂਰੀ ਕੈਪਚਰ ਕਰਾਂਗੇ, ਤੁਸੀਂ ਵੀਡੀਓ 'ਚ ਜੁੜੇ ਰਹੋ। ਬਾਕੀ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ, ਲਾਈਕ ਕਮੈਂਟ ਜ਼ਰੂਰ ਕਰਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਨੂੰ ਵੀ ਕੋਈ ਸਿੱਖਣ ਨੂੰ ਮਿਲਦਾ ਜੀ। ਲਾਈਕ ਜ਼ਰੂਰ ਕਰਿਆ ਕਰੋ, ਸਾਡਾ ਚੈਨਲ ਰਾਜਾ ਅਨੰਦਪੁਰੀਆ ਸਬਸਕ੍ਰਾਈਬ ਕਰਿਆ ਕਰੋ ਨਵੀਂ ਅਪਡੇਟ ਲਈ।
ਕਰੋ ਕਿਰਪਾ। ਮਹਿਮਾ ਸਾਧੂ ਸੰਗ ਕੀ।
ਇਹ ਆਣਾ ਜੀ ਅਸੀਂ ਦਸ਼ਮੇਸ਼ ਅਕੈਡਮੀ ਵਾਲੇ, ਇਹ ਦੋ ਨਹਿਰਾਂ ਆਪਾਂ ਕ੍ਰੋਸ ਕਰਨੀ ਹੈ ਜੀ। ਕਿਲ੍ਹਾ ਤਾਰਾਗੜ੍ਹ ਸਾਹਿਬ ਜਿਹੜਾ ਰੋਡ ਜਾ ਰਿਹਾ, ਇਹ ਦੋ ਨਹਿਰਾਂ ਆਉਂਦੀਆਂ, ਦੋ ਨਹਿਰਾਂ ਕ੍ਰੋਸ ਕਰਕੇ ਸਿੱਧਾ ਰਸਤਾ ਜਾ ਰਿਹਾ ਜੀ। ਤੇ ਵੀਡੀਓ ਇਸ ਲਈ ਬਣਾਈ ਹੈ ਜੀ ਆਪਾਂ, ਕਈ ਸੰਗਤਾਂ ਨੂੰ ਇਸ ਰਸਤੇ ਬਾਰੇ ਨਹੀਂ ਪਤਾ, ਇੱਧਰ ਉੱਧਰ ਲੰਘ ਜਾਂਦੇ ਆ ਜੀ। ਇਸ ਰੋਡ ਦੀ ਵੀਡੀਓ ਪੂਰੀ ਕੈਪਚਰ ਕਰਾਂਗੇ ਤੇ ਵੀਡੀਓ 'ਚ ਜੁੜੇ ਰਹੋ। ਇੱਥੋਂ ਰਾਈਟ ਹੈਂਡ ਨੂੰ ਜਾਣਾ ਜੀ ਆਪਾਂ। ਆਹ ਤੁਸੀਂ ਇੱਥੇ ਬੋਰਡ ਵੀ ਲੱਗਿਆ ਦੇਖ ਸਕਦੇ ਹੋ, ਬੋਰਡ ਹੈ ਜੀ ਕਿਲ੍ਹਾ ਤਾਰਾਗੜ੍ਹ ਸਾਹਿਬ ਦਾ। ਵੀਡੀਓ ਸਟਾਪ ਕਰਕੇ ਤੁਸੀਂ ਵੇਖ ਸਕਦੇ ਹੋ। ਇੱਧਰ ਜਾਣਾ ਜੀ ਆਪਾਂ ਪਿੰਡ ਵਾਲੀ ਸਾਈਡ ਤਾਰਾਪੁਰ। ਆਹ ਤੁਸੀਂ ਦਸ਼ਮੇਸ਼ ਅਕੈਡਮੀ ਦੇਖ ਸਕਦੇ ਹੋ, ਇੱਥੋਂ ਆਪਾਂ ਰਾਈਟ ਹੈਂਡ ਲੈਣਾ ਜੀ। ਆਹ ਦਸ਼ਮੇਸ਼ ਅਕੈਡਮੀ ਆ ਜਾਂਦੀ ਹੈ ਜੀ, ਇੱਥੋਂ ਲਿੰਕ ਰੋਡ ਹੈ ਰਾਈਟ ਹੈਂਡ। ਤੇ ਅੱਗੇ ਜਾ ਕੇ ਵੀ ਦੋ ਰੋਡ ਆਣਗੇ। ਰੋਡ ਦਾ ਖਾਸ ਕਰਕੇ ਖਿਆਲ ਰੱਖਣਾ ਜੀ ਤੁਸੀਂ ਵੀ ਕਿਧਰੇ ਪਿੰਡ ਵਾਲੇ ਜਾਂ ਕਿਧਰੇ ਹੋਰ ਸਾਈਡ ਨਾ ਤੁਸੀਂ ਵੜ ਜਾਓ। ਜਿੱਧਰ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ ਰਸਤੇ ਨੂੰ ਜਾਓਗੇ ਨਾ, ਕਿਲ੍ਹਾ ਤਾਰਾਗੜ੍ਹ ਸਾਹਿਬ ਦਰਸ਼ਨ ਕਰਨ, ਤੇ ਤੁਸੀਂ ਕਿਸੇ ਹੋਰ ਰਸਤੇ ਨੂੰ ਨਾ ਵੜ ਜਾਓ। ਇੱਥੇ ਵੀ ਬੋਰਡ ਲੱਗਿਆ ਹੋਇਆ ਜੀ ਕਿਲ੍ਹਾ ਤਾਰਾਗੜ੍ਹ ਸਾਹਿਬ।
ਖਲ ਚਤਰ ਬਕੀਤਾ ਪਿੰਗਲ।
ਅੱਗੇ ਆ ਕੇ ਜੀ ਫੇਰ ਦੋ ਰੋਡ ਆ ਜਾਂਦੇ ਜੀ। ਆਹ ਮੋਹੀ ਵਾਲ ਲਿਖਿਆ, ਉਧਰਲੀ ਸਾਈਡ ਆਪਾਂ ਨਹੀਂ ਜਾਣਾ, ਉੱਥੋਂ ਫੇਰ ਆਪਾਂ ਰਾਈਟ ਹੈਂਡ ਤੇ ਹੋ ਜਾਣਾ ਜੀ। ਮੋਹੀ ਵਾਲ ਸਾਈਡ ਆਪਾਂ ਨਹੀਂ ਜਾਣਾ ਜੀ, ਇੱਧਰੋਂ ਫੇਰ ਰਾਈਟ ਹੈਂਡ ਤੇ ਹੋ ਜਾਣਾ ਜੀ। ਸੋ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿਲ੍ਹਾ ਤਾਰਾਗੜ੍ਹ ਸਾਹਿਬ ਆ ਗਏ ਹੋਏ ਹਾਂ। ਤੇ ਇਹ ਉੱਥੇ ਇਤਿਹਾਸ ਲਿਖਿਆ ਹੋਇਆ ਕਿਲ੍ਹਾ ਤਾਰਾਗੜ੍ਹ ਸਾਹਿਬ ਦਾ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਵੀਡੀਓ 'ਚ ਜੁੜੇ ਰਹੋ।
ਇਹ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਜੀ ਦਾ ਇਤਿਹਾਸ ਹੈ ਜੀ, ਜੋ ਇੱਥੇ ਲਿਖਿਆ ਹੈ ਜੀ, ਇਹ ਪਾਵਨ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਇਸ ਸਥਾਨ ਦਾ ਨਿਰਮਾਣ ਬਿਲਾਸਪੁਰ ਦੇ ਪਹਾੜੀ ਰਾਜਿਆਂ ਦੇ ਹਮਲੇ ਨੂੰ ਮੁੱਖ ਰੱਖਦੇ ਕੀਤਾ ਸੀਗਾ। ਤੇ ਨਾਲ ਹੀ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਜੀ ਇਸ ਸਥਾਨ ਦੇ ਅੰਦਰ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਦਰਸ਼ਨ ਕਰਾਉਂਦੇ ਹਾਂ ਜੀ।
ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ, ਜੋ ਜੋ ਕੀਨੋ ਆਪਨੋ ਤਿਸ ਅਬੈ ਦਾਨ ਦੀਤਾ।
ਤੇ ਨਾਲ ਹੀ ਛੋਟਾ ਜਿਹਾ ਇੱਥੇ ਬਾਗ ਵੀ ਬਣਿਆ ਹੋਇਆ ਜੀ।
ਕੋ ਜਗ ਹਰੇ
ਤੇ ਅੱਜ ਖੁਸ਼ੀ ਵਾਲੀ ਗੱਲ ਇਹ ਹੈ ਜੀ, ਅਸੀਂ ਆਪ ਖੁਦ ਪਹਿਲੀ ਵਾਰ ਆਏ ਹਾਂ।
ਸਾਧੂ ਸੰਗ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਲ੍ਹਾ ਤਾਰਾਗੜ੍ਹ ਸਾਹਿਬ ਜੀ ਦਾ, ਜੋ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਜੀ। ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਦਸ਼ਵੇਂ ਪਿਤਾ ਜੀ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੁਰਪਤਿ ਅਕਾਲ ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਕੀਤਾ ਹੋਇਆ ਜੀ ਤੇ ਨਾਲ ਹੀ ਇਸ ਇਮਾਰਤ ਦੀ ਤਿਆਰੀ ਵੀ ਚੱਲਿਆ ਕਰਦੀ ਜੀ।
ਪੜੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਿੰਘ ਬਿਲਾਈ ਹੋਏ ਗਿਆ।
ਇਸ ਗੁਰਦੁਆਰੇ ਸਾਹਿਬ ਜੀ ਦੇ ਬਾਹਰ ਦਾ ਸੀਨ ਹੈ, ਜੋ ਕਿ ਚਾਰੋਂ ਪਾਸੇ ਪਾਰਕਿੰਗ ਬਣਾਈ ਹੋਈ ਹੈ, ਪੇੜ ਪੌਦੇ ਲਗਾਏ ਹੋਏ ਜੀ।
ਸ਼ਰਮ ਕਰਤੇ
ਇਹ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਉੱਪਰ ਆਏ ਜੀ, ਜਿਹੜਾ ਇੱਥੇ ਨਵੇਂ ਗੇਟ ਦੀ ਇਮਾਰਤ ਦੀ ਤਿਆਰੀ ਚੱਲੀ ਹੈ ਜੀ। ਆਹ ਪੌੜੀਆਂ ਹੈ ਜੀ, ਇੱਥੋਂ ਉੱਪਰ ਆਏ ਹਾਂ ਜੀ ਅਸੀਂ। ਤੇ ਆਹ ਕਿਲ੍ਹੇ ਦਾ ਉੱਪਰ ਵਾਲਾ ਹਿੱਸਾ ਜੀ, ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਸਾਫ਼ ਦਿਖਦਾ ਜੀ।
ਵੀਡੀਓ 'ਚ ਚਾਹੇ ਨਾ ਦਿਖਦਾ ਹੋਵੇ, ਉਹ ਸਾਹਮਣੇ ਜੋ ਦਿਖ ਰਿਹਾ ਹੈ ਵਾਈਟ ਵਾਈਟ ਕਲਰ, ਇਹ ਟਾਵਰ ਹੈ। ਇਹ ਟਾਵਰ ਦੇ ਕੋਲ ਤੱਕ ਸ੍ਰੀ ਕੇਸਗੜ੍ਹ ਸਾਹਿਬ ਹੈ ਜੀ। ਤੇ ਇੱਥੋਂ ਸਾਰੇ ਹੀ ਤੁਸੀਂ ਦੇਖ ਸਕਦੇ ਹੋ ਆਡੇ ਪਾਸੇ। ਇਹ ਨੈਣਾ ਦੇਵੀ ਹੈ ਜੀ। ਇਹ ਬਿਲਕੁਲ ਹੀ ਪਹਾੜਾਂ ਦੇ ਵਿੱਚ ਬਣਿਆ ਜੀ, ਜੋ ਬਿਲਾਸਪੁਰ ਦੇ ਪਹਾੜੀ ਰਾਜੇ ਹਮਲਾ ਕਰਦੇ ਸੀਗੇ ਤੇ ਉਸ ਕਰਕੇ ਇਸ ਕਿਲ੍ਹੇ ਦੀ ਉਸਾਰੀ ਹੋਈ ਸੀ। ਬਾਕੀ ਬੋਰਡ ਦਾ ਵੀ ਇਤਿਹਾਸ ਅਸੀਂ ਕੈਪਚਰ ਕੀਤਾ ਜੀ, ਉੱਥੇ ਬੋਰਡ ਲੱਗਿਆ ਹੋਇਆ ਸੀਗਾ, ਉਹ ਤੁਸੀਂ ਵੀਡੀਓ 'ਚ ਸਟਾਪ ਕਰਕੇ ਪੜ੍ਹ ਸਕਦੇ ਹੋ।
ਬਾਕੀ ਇਹ ਗੁਰਦੁਆਰਾ ਸਾਹਿਬ ਕਿਲ੍ਹਾ ਤਾਰਾਗੜ੍ਹ ਸਾਹਿਬ ਜੀ ਦਾ ਇਤਿਹਾਸ ਲਿਖਿਆ ਜੀ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੀ ਨਵੀਂ ਨਵੀਂ ਵੀਡੀਓ ਦੇਖਣ ਲਈ ਰਾਜਾ ਅਨੰਦਪੁਰੀਆ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ।